ਸਸਿਕਾ ਜੀ ਮੇਰਾ ਨਾਮ ਹੈ ਕੁਵਰ ਅਮਰਿਤ ਮੀਰ ਸਿੰਘ ਪਰ ਮੇਰੇ ਵਰਲਡ ਰਿਕਾਰਡ ਹੋਣ ਤੱਕ 34 ਵਰਲਡ ਰਿਕਾਰਡ ਹੋ ਗਏ ਨੇ 34 ਤੋਂ ਜ਼ਿਆਦਾ ਹੋ ਗਏ ਨੇ ਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ ਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁਵਰ ਪਹਿਲਾ ਭਾਰਤੀ ਹੈ ਜਿਹਦਾ ਨਾਮ ਸਾਡੀ ਬੁੱਕ 'ਚ ਦਰਜ ਹੋਇਆ ਤੇ ਉਹਨਾਂ ਦੇ ਮਿਊਜ਼ੀਅਮ 'ਚ ਹੁਣ ਮੇਰਾ ਨਾਮ ਲਿਖਿਆ ਜਾ ਰਿਹਾ ਤੇ ਇਹ ਯੂਕਰੇਨ ਕੰਟਰੀ ਦੇ ਹੈਗੇ ਰਸ਼ੀਆ ਦੇ ਹੈਗੇ ਆ ਫਿਰ ਆਪਣੇ ਕੈਨੇਡਾ ਦੇ ਹੈਗੇ ਆ ਤੇ ਇੱਕ ਇਜੀਪਟ ਦਾ ਮੁੰਡਾ ਭਰਦਨ ਸਰਮਈ ਕੱਲਾ ਜੀ ਇੱਕ ਸਪੋਰਟਸਮੈਨ ਆਸਤੇ ਬਹੁਤ ਖੁਸ਼ੀ ਆ ਇਹ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੁੰਦਾ ਸਾਡਾ ਸਾਨੂੰ ਰੈਕਗਨਿਸ਼ਨ ਮਿਲਦੀ ਹੈ ਰეკਮੈਂਡੇਸ਼ਨ ਮਿਲਦੀ ਹੈ ਤੇ ਉਹੀ ਜ਼ਿਆਦਾ ਖੁਸ਼ੀ ਉਦੋਂ ਹੋਏਗੀ ਜਦੋਂ ਸਾਨੂੰ ਘਰੋਂ ਵੀ ਸਨਮਾਨ ਮਿਲੇਗਾ ਵਧੀਆ ਜੀ ਤੁਹਾਨੂੰ ਪਤਾ ਲੱਗਾ ਕਿਦਾਂ ਦਾ ਰਿਸਪੋns ਸੇ ਕਰਦਿਆਂ ਸਰ ਕਰਦਿਆ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿਉਂਕਿ ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਜ਼ਿਆਦਾ ਨਾ ਕਰੇ ਆਪਣਾ ਨਾਂ ਰੋਸ਼ਨ ਕਰੇ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਸ਼ਹਿਰ ਦਾ ਤੇ ਆਪਣੇ ਸਟੇਟ ਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਸਰ ਕਰਦਿਆਂ ਜੋ ਕਹਿੰਦੇ ਦੇ ਵਿੱਚ ਨਾਮ ਲਿਖਿਆ ਜਾਣਾ ਬੜੀ ਵੱਡੀ ਗੱਲ ਹੈ ਜੀ ਬਿਲਕੁਲ ਸਰ ਇਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨੇ ਇਸ ਇੰਡੀਅਨ ਦਾ ਇਸ ਪੰਜਾਬੀ ਦਾ ਨਾਮ ਲਿਖਿਆ ਜਾਏ ਉੱਥੇ ਹੋਰ ਕਿਹੜੇ ਕਿਹੜੇ ਮੈਨੇਜ ਕਰਦੇ ਤੁਸੀਂ ਕਿਹੜੇ ਕਿਹੜੇ ਰਿਕਾਰਡ ਸਰ ਗਿਨੀਸ ਵਰਲਡ ਰਿਕਾਰਡ ਮੈਂ ਬਣਾਏ ਨੇ 4 ਲਿਮਕਾ ਬੁੱਕ ਆਫ ਰਿਕਾਰਡ ਬਣਾਏ ਨੇ WRC ਇਹ ਫਿਰ ਹੋਰ ਬੜੀਆਂ ਬੁੱਕਾਂ ਨੇ ਅਲੱਗ-ਅਲੱਗ ਕੰਟਰੀ ਦੀਆਂ ਜਿਨ੍ਹਾਂ 'ਚ ਮੇਰੇ ਰਿਕਾਰਡ ਦਰਜ ਨੇ ਪੰਜਾਬ ਪੁਲਿਸ ਦੇ ਬ੍ਰੈਂਡ ਮਾਸਟਰ ਦੀ ਤਰ੍ਹਾਂ ਸਰ ਪੰਜਾਬ ਪੁਲਿਸ ਦਾ ਫਿਰ ਇਲੈਕਸ਼ਨ ਕਮਿਸ਼ਨ ਦਾ ਸਬੀ ਬਾਈਕੇ ਨਾਮ ਹੈ ਫਿਰ ਯੂਨਾਈਟਿਡ ਸੇ ਇੱਕ ਸੰਸਥਾ ਦਾ ਬ੍ਰਾਂਡ ਵੈਸਟਰ ਨਾਮ ਹੈ ਹੋਰ ਵੀ ਕਈ ਇਹੋ ਜਿਹੀਆਂ ਆਰਗੇਨਾਈਜੇਸ਼ਨ ਹੈਗੀਆਂ ਨੇ ਸਰਕਾਰ ਦੀਆਂ ਵੀ ਉਦਾਂ ਵੀ ਜਿੰਨਾਂ ਦਾ ਮੈਂ ਬ੍ਰਾਂਡ ਵੈਸਟਰ ਆ ਕੋਲ ਪੰਜਾਬ ਚ ਕਿ ਪੰਜਾਬ ਤੇ ਹੋਰ ਵੀ ਸ਼ਹਿਰਾਂ ਜਿਸ ਤਰ੍ਹਾਂ ਮਹਾਰਾਸ਼ਟਰ ਚ ਗਏ ਤੁਸੀਂ ਸਰ ਪੰਜਾਬ ਦੇ ਹਾਂਜੀ ਆਪਣੀ ਸਟੇਟਾਂ ਜਿਹੜੀਆਂ ਮਹਾਰਾਸ਼ਟਰ ਹੋ ਗਈ ਹੈ ਦਿੱਲੀ ਆਪਣੀ ਕੈਪੀਟਲ ਆ ਉੱਥੇ ਮੈਨੂੰ ਸਨਮਾਨ ਹੋਇਆ ਸੀ ਕਰਮਵੀਰ ਚੱਕਰ ਨਾਲ ਮੁੰਬਈ ਮਿਲਿਆ ਸੀ ਮੈਨੂੰ ਸਵਾਭਿਮਾਨ ਪੁਰਸਕਾਰ ਲੱਗਦਾ ਨਹੀਂ ਸਪੋਰਟਸ ਦੇ ਵਿੱਚ ਰਹਿ ਕੇ ਕੁਝ ਨਾ ਕੁਝ ਹਾਸਲ ਹੁੰਦਾ ਹਾਂਜੀ ਬਿਲਕੁਲ ਸਰ ਇਹ ਨਹੀਂ ਮਗੋਂਵਾ ਕਿ ਹਾਸਲ ਨਹੀਂ ਹੋ ਰਿਹਾ ਬਟ ਇਹ ਹੈ ਕਿ ਉਹੋ ਜੀ ਰੈਕਗਨਿਸ਼ਨ ਨਹੀਂ ਮਿਲ ਰਹੀ ਹਲੇ ਪਰ ਨਾਮ ਹੋਦਾ ਹੈ ਹਾਂਜੀ ਉਹ ਤਾਂ ਚਲੋ ਹੋ ਰਿਹਾ ਨਾਲ ਨਾਲ ਪੁਸ਼-ਅਪ ਮੈਨ ਆਫ ਇੰਡੀਆ ਪੁਸ਼-ਅਪ ਮੈਨ ਆਫ ਪੰਜਾਬ ਤੇ ਪਿੱਛੇ 100 ਜਾਣਿਆਂ ਦੀ ਲਿਸਟ ਜਾਰੀ ਹੋਈ ਹੈ ਟੌਪ ਸਿੱਖਾਂ ਦੀ ਉਹਦੇ ਵਿੱਚ ਮੇਰਾ ਪਹਿਲਾਂ 34ਵਾਂ ਨੰਬਰ ਸੀ ਪਹਿਲਾਂ 36ਵਾਂ ਸੀ ਜਦੋਂ ਲਿਸਟ ਜਾਰੀ ਹੋਈ ਸੀ ਫਿਰ 34ਵਾਂ ਹੋਇਆ ਹੁਣ 28ਵਾਂ ਨੰਬਰ ਆ ਦੇਖਿਆ ਜਾਂਦਾ ਕਿ ਕਿਲੋਸਵੀਰ ਪਰ ਦੌੜ ਰਿਹਾ ਸੀ ਹਾਂਜੀ ਉਹ 2023 ਦੇ ਵਿੱਚ ਤੋੜਿਆ ਸੀ ਉਹਨਾਂ ਦਾ ਰਿਕਾਰਡ ਉਸ ਤੋਂ ਬਾਅਦ ਕਿਹੜਾ ਕਿਹੜਾ ਤੋੜ ਚੁੱਕਾ ਉਸ ਤੋਂ ਬਾਅਦ ਸਰ ਪਾਕਿਸਤਾਨ ਦੇ ਮੁਹੰਮਦ ਅਰਸ਼ਦ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਫਿਰ ਇਜੀਪਟ ਦੇ ਹੈਗੇ ਨੇ ਮੁਹੰਮਦ ਈਯੂਬ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਰੋਨ ਕੂਪਰ ਦਾ 2022 ਚ ਤੋੜਿਆ ਸੀ ਤੇ ਜਿਨੇ ਵੀ ਇਥੇ ਲੈ ਗਏ ਨੇ ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਰਿਕਾਰਡ ਬ੍ਰੇਕ ਕਰਾਂ ਹੋਰ ਅੱਗੋਂ ਕੀ ਟੀਚਾ ਹੈ ਬਟਾ ਅੱਗੋਂ ਸਾਰੀ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਉਣੇ ਆ ਤੇ ਪਹਿਲਾ ਇੰਡੀਅਨ ਬਣੂਗਾ ਜਿਹੜਾ ਇਹਨੇ ਰਿਕਾਰਡ ਬਣਾ ਤੇ ਵੈਸੇ ਵੀ ਇਹ ਯੂਕਰੇਨ ਚ ਛਾ ਗਿਆ ਨਹੀਂ ਉਦਾਂ ਵੀ ਸਰ ਬਾਕੀ ਹੋਰ ਵੀ ਬੜੀਆਂ ਕੰਟਰੀਆਂ ਹੈਗੀਆਂ ਨੇ ਹੋਰ ਵੀ ਟੀਚਰ ਹੈਗੇ ਨੇ ਜੋ ਪ੍ਰਾਪਤ ਕਰਨੇ ਹਲੇ ਤੁਹਾਡਾ ਨਾਮ ਵੀ ਲਿਖਿਆ ਜਾਣਾ ਕਿ ਬੋਟਨੀ ਬੰਦਾ ਇਹ ਸਰ ਇਹ ਤਾਂ ਮੈਂ ਕਹਾਂਗਾ ਕਿ ਆਉਣ ਵਾਲੇ ਸਮੇਂ ਵਿੱਚ ਜਰੂਰ ਇਹ ਹੋਊਗਾ ਪਰ ਹੱਲੇ ਫਿਲਹਾਲ ਨਾਮ ਹੁਣ ਕਿੰਨੇ ਤੱਕ ਰਿਕਾਰਡ ਬਣਾ ਚੁੱਕੇ ਹੁਣ 34 ਪਲੱਸ ਹੋ ਗਏ ਸਰ ਅੱਗੇ ਹੋਰ ਵੀ ਬਣੇ ਦੇ ਕਿੰਨੇ ਅੱਗੇ ਸਰ ਬਣੇ ਆ ਪਰ ਉਹਨਾਂ ਦੇ ਰੈਕਗਨਿਸ਼ਨ ਮੈਨੂੰ ਆਪਣਾ ਸਰਟੀਫਿਕੇਟ ਨਹੀਂ ਆਇਆ ਹਲੇ